ਪੰਜਾਬ ਭਰ ਦੇ ਬਿਜਲੀ ਮੁਲਾਜ਼ਮ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਤੇ ਚੱਲ ਰਹੇ ਹਨ ਅਤੇ ਉਹਨਾਂ ਦੀ ਹੜਤਾਲ ਅਣਮਿੱਥੇ ਸਮੇਂ ਲਈ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਚੱਲਦੇ ਹੁਣ ਜਿਨ੍ਹਾਂ ਇਲਾਕਿਆਂ ਵਿੱਚ ਬਿਜਲੀ ਸਪਲਾਈ ਠੱਪ ਹੋ ਰਹੀ ਹੈ, ਉੱਥੇ ਮੁਰੰਮਤ ਕਰਨ ਕੋਈ ਨਹੀਂ ਜਾ ਰਿਹਾ, ਜਿਸ ਕਾਰਨ ਲੋਕ ਬੇਹੱਦ ਪਰੇਸ਼ਾਨ ਹੋ ਰਹੇ ਹਨ। ਸੰਗਰੂਰ ਦੇ ਮੇਨ ਬਾਜ਼ਾਰ ਵਿੱਚ ਵੀ ਬਿਜਲੀ ਸਪਲਾਈ ਬੀਤੇ ਕੱਲ੍ਹ ਤੋਂ ਠੱਪ ਹੋਣ ਦੇ ਚੱਲਦੇ ਦੁਕਾਨਦਾਰ ਬੇਹੱਦ ਪਰੇਸ਼ਾਨ ਹਨ ਅਤੇ ਦੁਕਾਨਦਾਰਾਂ ਨੇ ਵੀ ਬਾਜ਼ਾਰ ਦੇ ਰਸਤੇ ਬੰਦ ਕਰਕੇ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਬਿਜਲੀ ਮੁਲਾਜ਼ਮਾਂ ਦਾ ਗੁੱਸਾ ਸਰਕਾਰ ਨਾਲ ਹੈ ਅਤੇ ਬਿਜਲੀ ਮੁਲਾਜ਼ਮ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਹਨ। ਇਸ ਵਿੱਚ ਦੁਕਾਨਦਾਰ ਜਾਂ ਆਮ ਜਨਤਾ ਦਾ ਕੋਈ ਕਸੂਰ ਨਹੀਂ ਹੈ। ਉਹਨਾਂ ਕਿਹਾ ਕਿ ਬਿਜਲੀ ਮੁਲਾਜ਼ਮਾਂ ਨੂੰ ਆਮ ਜਨਤਾ ਦੀ ਮਜਬੂਰੀ ਨੂੰ ਸਮਝਦੇ ਹੋਏ ਬਿਜਲੀ ਸਪਲਾਈ ਤੁਰੰਤ ਦਰੁਸਤ ਕਰਨੀ ਚਾਹੀਦੀ ਹੈ।
ਦੇਖੋ, ਬੈਰੀਕੇਡ ਲਗਾਏ ਨਾ ਲਗਾਏ ਕਰਦੇ ਇੱਕ ਬਰਾਬਰ ਸਾਡੇ ਹੋਏ ਹੋਏ ਨੇ, ਕਿਉਂਕਿ ਕੱਲ੍ਹ ਦੁਪਹਿਰੇ ਤਕਰੀਬਨ ਸਾਢੇ ਬਾਰਾਂ ਇੱਕ ਵਜੇ ਦੀ ਲਾਈਟ ਗਈ ਹੋਈ ਹੈ ਔਰ ਦੁਪਹਿਰੇ ਦੁਬਾਰਾ ਸਾਢੇ ਬਾਰਾਂ ਇੱਕ ਵਜੇ ਸ਼ਾਮ ਦੁਪਹਿਰ ਦੇ ਲੱਗ ਵੱਜ ਚੁੱਕੇ ਨੇ, ਤਕਰੀਬਨ ਚੌਵੀ ਘੰਟੇ ਹੋ ਗਏ। ਔਰ ਨੁਕਸ ਕੇ ਫਿਊਜ਼ ਉੜਿਆ ਸੁਨਾਮੀ ਦਾ ਖੁਸ਼ੀ ਨਾਲ ਹੋਈ, ਦੇਖੋ ਟਰਾਂਸਫਾਰਮਰ ਫਿਊਜ਼ ਉੜਿਆ ਉਹਦਾ। ਕੱਲ੍ਹ ਸਾਨੂੰ ਰਿਹਾ ਸ਼ਾਇਦ ਬਾਰਿਸ਼ ਪੈਣ ਕਰਕੇ ਲਾਈਟ ਨਹੀਂ ਆ ਰਹੀ, ਵੇਟ ਕੀਤੀ ਘੰਟਾ ਦੋ ਘੰਟੇ ਤਿੰਨ, ਇਨਵਰਟਰ ਕੰਮ ਕਰਦੇ ਰਹੇ। ਉਸ ਤੋਂ ਬਾਅਦ ਪਤਾ ਲੱਗਿਆ ਵੀ ਬਿਜਲੀ ਬੋਰਡ ਦੇ ਮੁਲਾਜ਼ਮ ਕੰਟੀਨਿਊ ਸਟ੍ਰਾਈਕ 'ਤੇ ਨੇ। ਪ੍ਰਾਈਵੇਟ ਮੁਲਾਜ਼ਮ ਕੱਲ੍ਹ ਸ਼ਾਮ ਨੂੰ ਛੇ ਸੱਤ ਵਜੇ ਉਹ ਵੀ ਸਟ੍ਰਾਈਕ 'ਤੇ ਚਲੇ ਗਏ। ਇਸ ਸਮੇਂ ਰਾਤੀ ਕਿ ਦੁਕਾਨਾਂ ਜਲਦੀ ਬੰਦ ਕਰਕੇ ਸਵੇਰੇ ਲਾਈਟਾਂ ਆ ਜਾਣਗੀਆਂ ਦੁਬਾਰਾ, ਚਲੋ ਕੋਈ ਨਹੀਂ, ਪ੍ਰੋਬਲਮ ਸੋਲਵ ਕਰ ਦੂ, ਰਾਤੋਂ ਰਾਤ ਕੰਮ ਹੋ ਜਾਏਗਾ। ਪਰ ਕੋਈ ਵੀ ਅਜੇ ਤੱਕ ਮੁਲਾਜ਼ਮ ਲਾਈਟ ਠੀਕ ਕਰਨ ਨਹੀਂ ਆਇਆ। ਜਦੋਂ ਅਸੀਂ ਅਪਰੋਚ ਕੀਤੀ, ਸਾਡੇ ਬਾਜ਼ਾਰ ਦੇ ਪ੍ਰਧਾਨ ਸੁਨਾਮੀ ਬਾਜ਼ਾਰ ਦਾ ਕੰਡਾ ਜੀ ਹੋਰੀ, ਅਹੂਜਾ ਜੀ ਹੋਰੀ, ਜਦੋਂ ਐਕਸੀਅਨ ਆਫਿਸ, ਐਸਡੀਓ ਆਫਿਸ ਜਾ ਕੇ ਆਏ ਨੇ, ਕੋਈ ਵੀ ਮੁਲਾਜ਼ਮ ਸੀਟ 'ਤੇ ਹਾਜ਼ਰ ਨਹੀਂ ਹੈ ਕੋਈ, ਸਾਰੀਆਂ ਸੀਟਾਂ ਖਾਲੀ ਪਈਆਂ। ਇੱਕ ਪਾਸੇ ਸਰਕਾਰ ਚੌਵੀ ਘੰਟੇ ਹਾਜ਼ਰੀ ਯਕੀਨੀ ਗੱਲ ਕਰਦੀ ਹੈ, ਪਰ ਇੱਕ ਕੋਈ ਵੀ ਅਫਸਰ ਦਾ ਜਾ ਕੇ ਸੀਟ 'ਤੇ ਨਾ ਮਿਲਣਾ ਬੜਾ ਵੱਡਾ ਸਵਾਲੀਆ ਨਿਸ਼ਾਨ ਹੈ ਇਸ ਚੀਜ਼ ਦਾ। ਮੇਨ ਸੀਐਮ ਸਿਟੀ ਹੈ। ਉਸ ਤੋਂ ਬਾਅਦ ਜਦੋਂ ਕਲੱਬ ਦੇ ਵਿੱਚ ਜਾ ਰਹੇ ਹਾਂ, ਕਲੱਬ ਦੇ ਦਫ਼ਤਰ ਬੰਦ ਪਏ ਨੇ, ਆਨਲਾਈਨ ਕੋਈ ਫੋਨ ਚੁੱਕ ਨਹੀਂ ਰਿਹਾ, WhatsApp ਕਾਲ ਕੋਈ ਅਟੈਂਡ ਨਹੀਂ ਕਰ ਰਿਹਾ। ਕੱਲ੍ਹ ਦੁਪਹਿਰ ਦੀਆਂ ਕੰਪਲੇਂਟਾਂ ਗਈਆਂ ਹੋਈਆਂ। ਸੋ ਆ ਕੇ ਹੁਣ ਕੰਡਾ ਪ੍ਰਧਾਨ ਜੀ ਨਾਲ ਪਾਰਟਨਰ ਸੰਗਰੂਰ ਨੇ ਅਸੀਂ ਰਲ ਕੇ ਫੈਸਲਾ ਕੀਤਾ, ਪਹਿਲਾਂ ਸਲਾਮੀ ਬਾਜ਼ਾਰ ਨੂੰ ਬੰਦ ਕਰੀਏ, ਰਸਤਾ ਬੰਦ ਕਰਕੇ ਪ੍ਰੋਟੈਸਟ ਕਰੀਏ ਆਪਣਾ, ਤਾਂ ਕਿ ਪ੍ਰਸ਼ਾਸਨ ਦੇ ਤੱਕ ਸਾਡੀ ਆਵਾਜ਼ ਜਾਵੇ। ਉਹ ਡੀ ਸੀ ਦਾ ਸੰਗਰੂਰ ਟਰਾਂਸਫਰ ਹੋ ਗਏ, ਨਵੇਂ ਡੀ ਸੀ ਦਾ ਜੁਆਇਨ ਕੀਤਾ ਨਹੀਂ ਸ਼ਾਇਦ ਅਜੇ। ਉਹ ਪ੍ਰਸ਼ਾਸਨ ਦਾ ਅੱਜ ਇਹ ਵੀ ਕਿੱਦਾਂ ਦੇ ਨਾਲ ਇਸ ਟਾਈਮ। ਸੋ ਹੁਣ ਐਸਐਚਓ ਸਿਟੀ ਆਏ ਨੇ, ਜਿਹੜੇ ਸਾਡੇ ਪ੍ਰਸ਼ਾਸਨ ਆਵਾਜ਼ ਪਹੁੰਚਾ ਰਹੇ ਨੇ। ਅਸੀਂ ਅੱਧਾ ਘੰਟਾ ਘੰਟੇ ਟਾਈਮ ਦਿੱਤਾ, ਜੇ ਸਾਡੇ ਲਾਈਟ ਠੀਕ ਹੁੰਦੀ ਹੈ ਠੀਕ ਹੈ, ਨਹੀਂ ਇਸ ਤੋਂ ਅਸੀਂ ਸੋਚ ਰਹੇ ਹਾਂ ਹੁਣ ਹਾਈਵੇ ਜ਼ਿਲ੍ਹਾ ਲੈਵਲ ਤੋਂ ਹੈਲਪ ਲੈ ਕੇ ਅਸੀਂ ਆਪਣੇ ਹਾਈਵੇ ਜਾਮ ਕਰੀਏ, ਤਾਂ ਜਿਹੜੇ ਜਿਹੜੇ ਬਾਜ਼ਾਰ ਦੀਆਂ ਲਾਈਟਾਂ ਹੈ ਔਰ ਇਹਨਾਂ ਕੁਝ ਮੁਹੱਲੇ ਨੇ, ਬੱਚੇ ਰਾਤ ਨੂੰ ਬਹੁਤ ਤੰਗ ਹੋ ਰਹੇ ਨੇ, ਕਿਉਂਕਿ ਅਸੀਂ ਕੋਈ ਜਨਰੇਟਰ ਚਲਾ ਕੇ ਕੰਮ ਚਲਾ ਰਹੇ ਹਾਂ, ਕੋਈ ਇਨਵਰਟਰ ਕੱਲ੍ਹ ਦਾ ਕੰਮ ਚੱਲੀ ਗਿਆ, ਇਨਵਰਟਰ ਬੰਦ ਹੋ ਗਏ। ਕੋਈ ਜਨਰੇਟਰ ਦੀ ਹੈਲਪ ਅਸੀਂ ਕਰ ਲੈ ਸਕਦੇ ਹਾਂ, ਪਰ ਕਦੋਂ ਤਾਈਂ? ਬਾਜ਼ਾਰ ਪਹਿਲਾਂ ਹੀ ਮੰਦੇ ਹਾਲਾਤ 'ਤੇ ਨੇ। ਉਹ ਮੁਲਾਜ਼ਮਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੁਲਾਜ਼ਮ ਤੁਹਾਡਾ ਜਿਹੜਾ ਪ੍ਰੋਬਲਮ ਹੈ ਸਰਕਾਰ ਨਾਲ ਹੈ, ਤਾਂ ਵਪਾਰੀਆਂ ਨੂੰ ਤੰਗ ਨਾ ਕਰੋ, ਵਸਨੀਕਾਂ ਨੂੰ, ਸੰਗਰੂਰਾਂ ਨੂੰ ਤੰਗ ਨਾ ਕਰੋ। ਜੇ ਕੋਈ ਜੈਨੂਅਨ ਨੁਕਸਾਨ ਨੂੰ ਠੀਕ ਕਰ ਦਿਓ ਉਸ ਚੀਜ਼ ਨੂੰ, ਤਾਂ ਕਿ ਜਿਹੜੇ ਅਸੀਂ ਤੁਹਾਡੇ ਖਿਲਾਫ ਨਾ ਹੋਈਏ। ਜਦੋਂ ਸਰਕਾਰ ਦੇ ਖਿਲਾਫ ਅਸੀਂ ਉਹਦਾ, ਅਸੀਂ ਬਿਜਲੀ ਮੁਲਾਜ਼ਮ ਅਸੀਂ ਖਿਲਾਫ ਨਾ ਹੋਈਏ। ਇਸ ਤਰ੍ਹਾਂ ਪ੍ਰੋਸੈਸ ਨਾ ਬਣਾਓ ਸ਼ਹਿਰ 'ਚ ਇੱਦਾਂ ਦਾ।
ਤਾਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਲਾਈਟਾਂ ਜੋ ਛੋਟੇ ਛੋਟੇ ਨੁਕਸ ਨੂੰ ਠੀਕ ਕਰਕੇ ਲਾਈਟ ਨੂੰ ਰੈਗੂਲਰ ਕਰੋ, ਸਾਡੀ ਬੇਸਿਕ ਨੀਡ ਹੈ। ਸਾਡੀ ਇਹੀ ਬੇਨਤੀ ਤੁਹਾਡੇ ਚੈਨਲ ਜਰੀਏ ਇਸ ਚੀਜ਼।
ਕੱਲ੍ਹ ਦੁਪਹਿਰ ਦੀ ਬਾਰਾਂ ਵਜੇ ਦੀ ਤਕਰੀਬਨ ਲਾਈਟ ਨਹੀਂ ਹੈਗੀ ਜੀ। ਉਸ ਤੋਂ ਬਾਅਦ ਤੁਹਾਨੂੰ ਪਤਾ ਜੀ ਇਨਵਰਟਰ ਦੀ ਕਿੰਨੀ ਕੁ ਮਿਆਦ ਹੁੰਦੀ ਹੈ, ਤਿੰਨ ਤੋਂ ਚਾਰ ਘੰਟੇ। ਚਲੋ ਸਾਨੂੰ ਐਂ ਸੀ ਬਾਜ਼ਾਰ ਨੂੰ ਵੀ ਸ਼ਾਇਦ ਸ਼ਾਮ ਨੂੰ ਹੱਲ ਹੋ ਜਾਏਗਾ, ਕੁਛ ਜ਼ਿਆਦਾ ਫਾਲਟ ਹੋਏਗਾ, ਬਟ ਅੱਜ ਸਵੇਰੇ ਜਦੋਂ ਦੇਖਿਆ ਜੀ ਕੋਈ ਹੱਲ ਨਹੀਂ ਹੋਇਆ, ਤਾਂ ਬਾਜ਼ਾਰ ਇਕੱਠਾ ਹੋ ਕੇ ਦਫ਼ਤਰ ਗਏ ਹਾਂ ਜੀ। ਦਫ਼ਤਰ ਜਾ ਕੇ ਐਕਸ਼ਨ ਜਾਂ ਐਸ ਡੀ ਐਮ ਨੂੰ ਮਿਲੇ ਹਾਂ, ਤਾਂ ਕੋਈ ਸੀਟ 'ਤੇ ਨਹੀਂ ਸੀਗਾ, ਕੋਈ ਨਹੀਂ ਸੀਗਾ ਸੀਟ ਦੇ ਉੱਤੇ ਜੀ।
ਐਸਡੀਓ ਸਾਹਿਬ ਵੀ ਨਹੀਂ ਸੀ?
ਤਾਂ ਉਸ ਤੋਂ ਬਾਅਦ ਇਹੀ ਡਿਸੀਜਨ ਲਿਆ ਜੀ, ਜੇ ਸਾਡਾ ਕੋਈ ਹੱਲ ਹੋਏਗਾ ਤਾਂ ਅਸੀਂ ਬੈਰੀਗੇਟ, ਅਸੀਂ ਬਾਜ਼ਾਰ ਬੰਦ ਕਰਾਂਗੇ। ਜੇ ਕੋਈ ਫਿਰ ਵੀ ਨਹੀਂ ਹੱਲ ਹੋਇਆ, ਫਿਰ ਅਸੀਂ ਹਾਈਵੇ ਜਾਵਾਂਗੇ।
ਐਸਐਚਓ ਸਾਹਿਬ ਪਹੁੰਚੇ ਨੇ ਮੌਕੇ ਤੇ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਕੀ ਕਹਿਣਾ?
ਨਹੀਂ, ਚਲੋ ਇਹ ਇਹਨਾਂ ਨੇ ਸਾਡੀ ਗੱਲ ਹੋਈ ਹੈ ਜੀ, ਇਹ ਕਹਿੰਦੇ ਅਸੀਂ ਪ੍ਰਸ਼ਾਸਨ ਨਾਲ ਗੱਲ ਕਰਦੇ ਹਾਂ, ਇਹਨਾਂ ਧਿਆਨ 'ਚ ਲਿਆਤੀ ਹੈ ਗੱਲ ਜੀ, ਤੇ ਦੇਖੋ ਰਿਪੋਰਟ ਦਿੰਦੇ ਨੇ ਆਪਾਂ ਨੂੰ ਜੀ।
ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜਾ ਹੁਣ ਬੈਰੀਕੇਡ ਲਗਾਏ ਗਏ ਨੇ, ਲੋਕ ਪਰੇਸ਼ਾਨ ਹੋ ਰਹੇ ਨੇ, ਦੁਕਾਨਦਾਰੀਆਂ ਖਤਮ ਹੋਈਆਂ ਪਈਆਂ ਨੇ?
ਬਿਲਕੁਲ ਸਮਝੇ ਨਹੀਂ, ਜੇ ਅਸੀਂ ਪਰੇਸ਼ਾਨ ਹੋਏ ਵੇ ਜੀ, ਅਸੀਂ ਅਸੀਂ ਤਾਂ ਕੱਲ੍ਹ ਬਾਰਾਂ ਵਜੇ ਪਰੇਸ਼ਾਨ ਹਾਂ, ਅਸੀਂ ਤਾਂ ਇੱਕ ਘੰਟਾ ਪਹਿਲਾਂ ਹੀ ਬਾਜ਼ਾਰ ਬੰਦ ਕੀਤਾ ਜੀ, ਤਾਂ ਪਬਲਿਕ ਤਾਂ ਵੈਸੇ ਹੀ ਪਰੇਸ਼ਾਨ ਹੋਏਗੀ।
ਖੁੱਲ੍ਹਣ ਦੀ ਉਮੀਦ ਹੈ?
ਹਾਂ, ਦੇਖੋ ਐਸ ਐਚ ਓ ਸਾਹਿਬ ਆਏ ਨੇ, ਉਹਨਾਂ ਨੇ ਸਾਨੂੰ ਆਸ ਦਿੱਤੀ ਹੈ ਵੀ ਦਿਓ ਸਾਨੂੰ ਥੋੜ੍ਹਾ ਟਾਈਮ, ਹੱਲ ਕਰਾਂਗੇ।